ਜ਼ਿਲ੍ਹਾ ਤਰਨਤਾਰਨ ਦੇ ਪਿੰਡ ਰਾਮਪੁਰ ਨਰੋਤਮਪੁਰ ਦੇ ਵਾਸੀ ਮੁਖਤਾਰ ਸਿੰਘ ਨੇ ਹਸਪਤਾਲ ਮੀਆਂਵਿੰਡ ਦੇ ਵਿੱਚ ਜੇਰੇ ਇਲਾਜ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਗੁਰਦੁਆਰਾ ਸਾਹਿਬ ਤੋਂ ਘਰ ਵਾਪਸ ਜਾ ਰਹੇ ਤਾਂ ਜਦੋਂ ਅਕਾਲ ਅਕੈਡਮੀ ਕੋਲ ਪਹੁੰਚਿਆ ਤਾਂ ਉਸਦੇ ਤਾਏ ਦਾ ਮੁੰਡਾ ਮੰਗਲ ਸਿੰਘ ਦੇ ਵੱਲੋਂ ਪੁਰਾਣੀ ਰੰਜਿਸ਼ ਦੇ ਤਹਿਤ, ਜੋ ਕਿ ਤੇਜ਼ ਸਪੀਡ ਗੱਡੀ ਤੇ ਆ ਰਿਹਾ ਸੀ, ਉਸਨੇ ਮੇਰੇ ਕੋਲ ਆ ਕੇ ਸਪੀਡ ਤੇਜ਼ ਕਰਕੇ ਗੱਡੀ ਰੋਕ ਕੇ ਗਾਲੀ ਗਲੋਚ ਕੀਤਾ ਅਤੇ ਉਲਟਾ ਉਸ ਨੂੰ ਕਹਿਣ ਲੱਗ ਪਿਆ ਕਿ ਤੂੰ ਮੇਰੀ ਗੱਡੀ ਦੇ ਵਿੱਚ ਮੋਟਰਸਾਈਕਲ ਮਾਰ ਦਿੱਤਾ ਹੈ। ਪਰ ਮੇਰਾ ਮੋਟਰਸਾਈਕਲ ਉਸ ਦੀ ਗੱਡੀ ਦੇ ਕੋਲੋਂ ਲਗਭਗ ਦੋ ਤਿੰਨ ਫੁੱਟ ਦੀ ਦੂਰੀ ਤੇ ਖੜਿਆ ਸੀ। ਐਨੇ ਚਿਰ ਨੂੰ ਉਸਦੇ ਪਰਿਵਾਰਕ ਮੈਂਬਰਾਂ ਨੇ ਆ ਕੇ ਮੇਰੇ ਤੇ ਪਿੱਛੋਂ ਦੀ ਹਮਲਾ ਕਰ ਦਿੱਤਾ, ਮੇਰੇ ਗੰਭੀਰ ਸੱਟਾਂ ਮਾਰ ਦਿੱਤੀਆਂ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਇਸ ਸੰਬੰਧੀ ਮਾਮਲੇ ਦੀ ਜਾਂਚ ਕੀਤੀ ਜਾਵੇ ਤੇ ਮੈਨੂੰ ਬਣਦਾ ਇਨਸਾਫ ਦਿਵਾਇਆ ਜਾਵੇ। ਜਦੋਂ ਦੂਸਰੇ ਪਾਸੇ ਇਸ ਸਬੰਧ ਦੇ ਵਿੱਚ ਦੂਜੀ ਧਿਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ।
ਇਹ ਜੀ ਮੇਰੇ ਸੱਟਾਂ ਹੀ ਆ, ਮੇਰਾ ਤਾਏ ਦਾ ਲੜਕਾ ਵਾ ਮੰਗਲ ਸਿੰਘ ਸਨ of Harbans Singh. ਮੈਂ ਗੁਰਦੁਆਰੇ ਸਾਹਿਬ ਮੱਥਾ ਟੇਕਣ ਗਿਆ ਜੀ ਪਿੰਡ ਗਗੜੇਵਾਲ, ਅਤੇ ਹਰ ਰੋਜ਼ ਜਾਂਦਾ ਮੈਂ। ਅਤੇ ਮੈਂ ਇੰਨੇ ਪੂਰੀ ਪਲੈਨਿੰਗ ਨਾਲ ਮੈਂ ਉੱਧਰੋਂ ਜਿਹੜੇ ਟਾਈਮ ਨਾਲ ਮੁੜ ਕੇ ਆਉਣਾ, ਛੇ ਸਵਾ ਛੇ ਵਜੇ ਮੁ- ਮੁੜ ਕੇ ਆਉਣਾ ਗੁਰਦੁਆਰੇ ਸਾਹਿਬ ਤੋਂ। ਇਹਨੇ ਆਣ ਕੇ ਅਕੈਡਮੀ ਦੇ ਲਾਗੇ ਮੇਰੇ ਨਾਲ ਬੋਲ ਕਬੋਲ ਕੀਤੇ ਆ ਅਤੇ ਬਸ ਗੱਲਬਾਤ ਹੀ ਹੋਣ ਡਈ। ਮੈਨੂੰ ਕਹਿੰਦਾ ਤੂੰ ਮੋਟਰਸਾਈਕਲ ਮਾਰਿਆ ਵੀ ਮੇਰੇ ਵਿੱਚ, ਅਤੇ ਜਦ ਕਿ ਮੈਂ ਨਹੀਂ ਮਾਰਿਆ। ਅਤੇ ਉੱਥੇ ਇਹਦੇ ਕੋਲ ਫੋਟੋਆਂ ਵੀ ਹੈਗੀਆਂ ਵਾ, ਇਹਨੇ ਫੋਟੋਆਂ ਲਾਈਆਂ ਫੋਨ ਦੇ ਵਿੱਚ, ਉਹਦੇ ਕੋਲ ਤੁਸੀਂ ਫੋਟੋਆਂ ਵੇਖ ਸਕਦੇ ਆ। ਇਹਨੇ ਬੰਦਿਆਂ ਨੂੰ ਦੂਜਿਆਂ ਨੂੰ ਵਿਖਾਈਆਂ, ਉਹ ਦੱਸਦੇ ਆ, ਆਪ ਦੱਸਦੇ ਆ ਕਿ ਮਤਲਬ ਕਿ ਇੱਕ ਕਰਮ ਦਾ ਮੋਟਰਸਾਈਕਲ ਦਾ ਦੇ ਵਿੱਚ ਦਾ ਫਰਕ ਵਾ। ਇਹਨੇ ਮੇਰੇ ਨਾਲ ਗੱਲਬਾਤ ਕਰਦਿਆਂ ਦੇ ਦੌਰਾਨ ਇਹਦੇ ਪਹਿਲਾਂ ਦੀ ਪਲੈਨਿੰਗ ਉਹਨਾਂ ਦੀ ਬਣੀ, ਇਹਦੀਆਂ ਦੋ ਭੈਣਾਂ, ਇੱਕ ਇਹਦੀ ਪਤਨੀ, ਇੱਕ ਇਹਦਾ ਬੇਟਾ, ਉਹ ਦਾਤਰ ਕਿਰਪਾਨਾਂ ਅਤੇ ਡਾਂਗਾਂ ਲੈ ਕੇ ਆਣ ਕੇ ਉਹਨਾਂ ਤੁਰੰਤ ਮੇਰਾ ਇਹਦੇ ਵੱਲ ਨੂੰ ਮੂੰਹ 'ਤੇ ਇਹਨਾਂ ਮੇਰੇ ਕੇ ਆਣ ਕੇ ਅਤੇ ਹਮਲਾ ਕਰ ਦਿੱਤਾ। ਅਤੇ ਮੇਰੇ ਮੰਗਲ ਸਿੰਘ ਨੇ ਵੀ ਹਮਲਾ ਕੀਤਾ ਅਤੇ ਉਹਨਾਂ ਵੀ ਹਮਲਾ ਕੀਤਾ ਮੇਰੇ 'ਤੇ ਜੀ। ਮੈਂ ਉੱਥੇ ਡਿੱਗ ਪਿਆ ਜੀ। ਇਹਨਾਂ ਨੇ ਮੈਨੂੰ ਪੰਜਾਂ ਜਾਣਿਆਂ ਨੇ ਬਹੁਤ ਕੁੱਟਮਾਰ ਕੀਤੀ ਮੇਰੀ ਇਹਨਾਂ। ਅਤੇ ਮੇਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਆ ਕਿ ਮੇਰੀ ਇਨਸਾਫ ਹੋਵੇ ਅਤੇ ਮੇਰੀ ਇਹ 'ਤੇ ਕਾਰਵਾਈ ਹੋਵੇ।
ਤੁਸੀਂ ਦਰਖਾਸਤ ਦਿੱਤੀ ਥਾਣੇ ਗਏ ਸੀ ਬਾਅਦ ਚ?
ਹਾਂਜੀ ਜੀ, ਅਸੀਂ ਥਾਣੇ ਗਏ ਅਤੇ ਥਾਣੇ ਵਾਲਿਆਂ ਨੇ ਸਾਨੂੰ ਦਰਖਾਸਤ ਨਹੀਂ ਸਾਡੀ ਲਈ। ਉਹ ਕਹਿੰਦੇ ਕਿ ਤੁਸੀਂ ਹਸਪਤਾਲ ਜਾ ਕੇ ਦਾਖਲ ਹੋ, ਅਤੇ ਫਿਰ ਉਹਨਾਂ ਨੇ ਸਾਨੂੰ ਥਾਣੇ ਵਾਲਿਆਂ ਹੀ ਇੱਧਰ ਭੇਜਿਆ ਜੀ। ਅਤੇ ਉਹ ਉੱਥੇ ਆ ਕੇ ਇਹ ਵੀ ਦਾਖਲ ਹੋ ਗਿਆ, ਮੈਂ ਵੀ ਦਾਖਲ ਹੋ ਗਿਆ। ਮੇਰੇ ਸੱਟਾਂ ਮਾਰੀਆਂ ਸੀ ਅਤੇ ਇਹਦੇ ਹੁਣ ਇਹ ਆਇਆ ਅਤੇ ਇਹਦੀ ਸੱਟ ਇਹਦੇ ਮੈਂ ਮੈਂ ਇਕੱਲੇ ਨੇ ਇਹਨਾਂ ਨੇ ਪੰਜਾਂ ਛੇਆਂ ਜਾਣਿਆਂ ਦੇ ਕੀ ਸੱਟ ਮਾਰਨੀ। ਇਹਨੇ ਮੇਰੇ ਜਦੋਂ ਹੁਣ ਮੇਰੇ ਸੱਟਾਂ ਲੱਗੀਆਂ, ਇਹਦੇ ਸੱਟਾਂ ਨਹੀਂ ਲੱਗੀਆਂ। ਇਹਨੇ ਜੀ ਕੱਲ੍ਹ ਸਾਡੇ ਸਾਹਮਣੇ ਗਿਆ, ਬਾਹਰ ਜਾ ਕੇ ਸੱਟ ਲਵਾ ਕੇ ਅਤੇ ਅੰਦਰ ਆਣ ਕੇ ਅਤੇ ਦੋਹਰੀ ਝੂਠੀ ਕਾਰਵਾਈ ਮੇਰੇ 'ਤੇ ਬਣਾਉਣ ਡਿਆ ਜੀ। ਮੇਰੇ 'ਤੇ ਉਹ ਝੂਠੀ ਛੱਬੀ ਬਣਾ ਕੇ ਅਤੇ ਮੈਨੂੰ ਦਬਾ ਰਿਹਾ ਵਾ। ਇਹਦਾ ਪੋਲੀਟੀਕਲ ਦਬਾਅ ਵੀ ਆ ਅਤੇ ਬਾਕੀ ਇਹ ਪੈਸੇ ਵਾਲਾ ਬੰਦਾ ਵਾ, ਪੈਸਾ ਵੀ ਇਹਦੇ ਕੋਲ ਬਹੁਤ ਆ, ਸਰਕਾਰੀ ਦਰਬਾਰੇ ਵੀ ਬਹੁਤ ਜ਼ਿਆਦਾ ਇਹਦੀ ਚੱਲਦੀ ਆ ਅਤੇ ਪੋਲੀਟੀਕਲ। ਹਾਂਜੀ
ਕੀ ਮੰਗ ਕਰਦੇ ਹੋ?
ਹਾਂਜੀ, ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਦੁਬਾਰੇ ਕੱਟ ਲਵਾ ਕੇ ਗਿਆ ਵਾ, ਬਾਹਰ ਗਿਆ ਵਾ ਅਤੇ ਦੁਬਾਰਾ ਮੇਰੇ 'ਤੇ ਝੂਠਾ ਮਤਲਬ ਪਰਚਾ ਬਣਾਉਣ ਡਿਆ ਵਾ, ਅਤੇ ਜਦ ਕਿ ਮੈਂ ਇਹਦਾ ਜਿਹੜਾ ਪਰਚਾ ਉਹ ਕੈਂਸਲ ਕੀਤਾ ਜਾਵੇ ਅਤੇ ਮਤਲਬ ਇਹ 'ਤੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ। ਅਤੇ ਸਰਕਾਰੀ ਹਸਪਤਾਲ ਦੇ ਵਿੱਚੋਂ ਗਿਆ ਹੈ, ਬਾਹਰ ਜਾ ਕੇ ਟੱਕ ਲਵਾ ਕੇ ਲਿਆ, ਅਤੇ ਮੇਰੀ ਮੰਗ ਆ ਕਿ ਇਹ 'ਤੇ ਕਾਰਵਾਈ ਹੋਵੇ।
ਸੱਟਾਂ ਤੁਹਾਡੇ ਕਿੱਥੇ ਲੱਗੀਆਂ?
ਸੱਟਾਂ ਜੀ ਮੇਰੇ ਆਹ ਲੱਤ 'ਤੇ ਲੱਗੀਆਂ, ਮਾਰਿਆ ਦਾਤਰ, ਅਤੇ ਆਹ ਮੇਰੇ ਲੱਕ 'ਚ ਪੁੱਠੇ ਦਾਤਰ ਮਾਰੇ ਵਾ, ਆਹ ਵੇ ਪਿੱਛੇ ਮਾਰੀਆਂ, ਆਹ ਵੇਖੋ ਜੀ ਲੱਤਾਂ 'ਤੇ ਵੀ ਇੱਥੇ ਡਾਂਗਾਂ ਮਾਰੀਆਂ ਬਹੁਤ ਜ਼ਿਆਦਾ ਮੈਨੂੰ ਇਹਨੇ। ਇਹ ਪੰਜਾਂ ਜਾਣਿਆਂ ਨੇ ਮੈਨੂੰ ਬਹੁਤ ਕੁੱਟਿਆ, ਦੋ ਇਹਦੀਆਂ ਭੈਣਾਂ, ਇੱਕ ਇਹਦੀ ਪਤਨੀ ਅਤੇ ਇੱਕ ਇਹਦਾ ਲੜਕਾ, ਇੱਕ ਮੰਗਲ ਸਿੰਘ।
ਕਾਰਨ ਕੀ ਲੜਾਈ ਦਾ? ਕੋਈ ਪੁਰਾਣੀ ਰੰਜਿਸ਼ ਆ ਤੁਹਾਡੀ, ਕੀ ਕਾਰਨ?
ਨਹੀਂ ਜੀ, ਕੋਈ ਰੰਜਿਸ਼ ਨਹੀਂ। ਮੈਂ ਫੈਸਲੇ ਇਹਦੇ ਕਰਾਉਣਾ, ਇਹਦੇ ਹੱਕ 'ਚ ਫੈਸਲੇ ਕਰਾਉਣ ਡਿਆ, ਇਹਦੀਆਂ ਲੜਾਈਆਂ 'ਤੇ ਮੈਂ ਫੈਸਲੇ ਕਰਾਉਣਾ, ਇਹਦਾ ਹੀ ਮੈਂ ਫੈਸਲਾ ਕਰਾਇਆ ਅਤੇ ਇਹਦੀ ਮੈਂ ਵਾਲਾਂ। ਤੁਸੀਂ ਪਿੰਡ 'ਚੋਂ ਪੰਚਾਇਤ ਨੂੰ ਪੁੱਛ ਸਕਦੇ, ਪਿੰਡ ਦੇ ਵਿੱਚ ਕਿਸੇ ਬੰਦੇ ਨੂੰ ਪੁੱਛ ਸਕਦੇ ਕਿ ਉਹ ਇਹ ਕੀ ਕਰਨ ਡਿਆ ਵਾ। ਇਹਦਾ ਇਹਦੇ ਮੇਰਾ ਅਜੇ ਤੱਕ ਇਹਦੇ ਨਾਲ ਕੋਈ ਝਗੜਾ ਨਹੀਂ ਹੋਇਆ, ਇੱਕ ਪੈਸੇ ਦਾ ਵੀ ਕੋਈ ਝਗੜਾ ਨਹੀਂ ਮੇਰਾ ਹੋਇਆ, ਅਤੇ ਸਿਰਫ ਇਹਨੇ ਮੇਰੇ ਨਾਲ ਇਹ ਕਿੜ ਕੱਢੀ ਆ ਕਿ ਮਤਲਬ ਕਿ ਮੈਂ ਰਾਜੀਨਾਮਾ ਕਰਾਇਆ ਵਾ, ਮੈਂ ਫੈਸਲੇ ਵੀ ਇਹਦੇ ਹੱਕ 'ਚ ਕਰਾਉਣ ਡਿਆ, ਅਤੇ ਮੈਨੂੰ ਆਪ ਨਹੀਂ ਸਮਝ ਲੱਗਦੀ ਕਿ ਮੇਰੇ 'ਤੇ ਹਮਲਾ ਇਹਨੇ ਕੀਤਾ ਕਿਉਂ ਆ। ਐਡਾ ਵੱਡਾ ਹਮਲਾ ਜਿਹੜਾ ਜਾਨਲੇਵਾ ਹਮਲਾ ਮੇਰੇ 'ਤੇ ਕੀਤਾ ਵਾ, ਇਹਨੇ ਮੇਰੇ 'ਤੇ ਕਿਉਂ ਕੀਤਾ ਵਾ।
ਹਾਂਜੀ ਭਾਜੀ, ਕੀ ਨਾਂ ਤੁਹਾਡੇ?
ਮੰਗਲ ਸਿੰਘ ਜੀ।
ਮੰਗਲ ਸਿੰਘ ਜੀ, ਜਿਹੜਾ ਤੁਹਾਡਾ ਝਗੜਾ ਹੋਇਆ ਵਾ, ਕਿਹੜੀ ਗੱਲ ਨੂੰ ਲੈ ਕੇ ਹੋਇਆ? ਦੂਜੀ ਧਿਰ ਦਾ ਕਹਿਣਾ ਕਿ ਤੁਸੀਂ ਦਾਤਰੇ ਨਾਲ ਉਹਨਾਂ ਤੇ ਹਮਲਾ ਕੀਤਾ ਤੇ ਉਹਨਾਂ ਨੂੰ ਜ਼ਖਮੀ ਕੀਤਾ, ਕੀ ਕਹਿਣਾ ਚਾਹੋਗੇ?
ਨਹੀਂ ਜੀ ਨਹੀਂ, ਮੈਂ ਆਪਣੀ ਬੇਟੀ ਨੂੰ ਸਕੂਲ ਵੈਨ 'ਤੇ ਚੜ੍ਹਾ ਕੇ ਆਇਆ, ਰਈਓਂ ਚੜ੍ਹਾ ਕੇ ਆਉਣ ਡਿਆ ਸੀ ਅਤੇ ਜਦੋਂ ਮੈਂ ਰਸਤੇ 'ਚ ਆਇਆ ਵਾਂ, ਮੇਰੀ ਗੱਡੀ ਗਾੜੀ ਉਹਨਾਂ ਨੇ ਮੋਟਰਸਾਈਕਲ ਕੀਤਾ, ਮੇਰੀ ਗੱਡੀ ਰੋਕੀ ਉਹਨਾਂ ਨੇ ਪਹਿਲਾਂ ਦੋ ਬੰਦਿਆਂ ਨੇ, ਫਿਰ ਮੈਨੂੰ ਉਹਨਾਂ ਨੇ ਗੱਡੀ 'ਚੋਂ ਉਤਾਰਿਆ, ਫਿਰ ਉਹਨਾਂ ਨੇ ਦੂਸਰਾ ਮਾਰਾ ਮੁਖ ਜਿਹੜਾ ਮੁਖਤਾਰ ਸਿੰਘ ਸੀ, ਉਹਨੇ ਮਤਲਬ ਜਦੋਂ ਗੱਡੀ 'ਚੋਂ ਨਿਕਲਦਿਆਂ ਮੇਰੇ ਦਾਤਰ ਮਾਰਤਾ ਲੱਤ 'ਤੇ ਖੱਬੀ 'ਤੇ, ਅਤੇ ਇੱਕ ਨੇ ਮਤਲਬ ਕਿ ਬੇਸਬਾਲ ਫੜਿਆ ਮੁੰਡੇ ਨੇ, ਉਹਨੇ ਗਲ 'ਚੋਂ ਫੜ ਕੇ ਧੂਹਿਆ ਮੈਨੂੰ, ਅਤੇ ਇੱਕ ਜਿਹੜਾ ਸੀ ਉਹਦੇ ਮਗਰੋਂ ਭਰਾ ਭਰਜਾਈ ਆਏ ਆ ਅਤੇ ਉਹਨਾਂ ਨੇ ਮੇਰੇ ਆਹ ਵੇਖ ਲਓ ਸੱਜੇ ਬੰਨੇ ਸਾਰੀ ਦਾੜ੍ਹੀ ਕੇਸ ਪੁੱਟ ਕੇ ਥੱਲੇ ਸੁੱਟਤੇ ਆ, ਠੀਕ ਹੈ ਜੀ। ਅਤੇ ਜਿਹੜੀ ਉਹਦੀ ਭਰਜਾਈ ਉਹਨੇ ਵਾਲਾਂ ਤੋਂ ਫੜ ਕੇ ਅਤੇ ਮੈਨੂੰ ਫਿਰ ਮੇਰੇ ਘਰ ਦੇ ਨਜ਼ਦੀਕ ਹੀ ਅਤੇ ਘਰਦਿਆਂ ਨੇ ਆ ਕੇ ਅਤੇ ਛੁਡਾਇਆ ਮੈਨੂੰ।
ਹਾਂਜੀ, ਸਾਡੇ ਕੋਲ ਮੰਗਲ ਸਿੰਘ ਸਨ of Harbans Singh ਸੋਲਾਂ ਤਰੀਕ ਨੂੰ ਆਏ ਸੀਗੇ
ਹਾਂਜੀ,
ਪੌਣੇ ਕੁ ਅੱਠ ਵਜੇ ਸਵੇਰੇ।
ਠੀਕ ਹੈ ਜੀ।
ਅਤੇ ਜਿਹੜੇ ਸੀਗੇ ਮੁਖਤਿਆਰ ਸਿੰਘ ਸਨ of Kulwant Singh, Rampur Narottampur ਤੋਂ ਨੇ ਇਹ ਵੀ, ਇਹ ਆਏ ਸੀ ਨੌ ਵੱਜ ਕੇ ਪਚਵੰਜਾ ਮਿੰਟ 'ਤੇ ਸਵੇਰੇ।
ਠੀਕ ਹੈ ਜੀ।
ਅਤੇ ਇਹਨਾਂ ਦੋਵਾਂ ਦਾ ਅਸੀਂ ਪਰਚਾ ਕੱਟ ਕੇ ਅਤੇ ਭੇਜ ਦਿੱਤਾ ਆ ਅਤੇ ਐਕਸਰੇ ਰਿਪੋਰਟ ਵੀ ਜਿਹੜੀ ਸੀ ਉਹ ਵੀ ਭੇਜ ਦਿੱਤੀ ਹੈ।
ਸਰ, ਐਕਸਰੇ ਰਿਪੋਰਟ, ਇੱਕ ਧਿਰ ਇਲਜ਼ਾਮ ਲਾ ਰਹੀ ਹੈ ਕਿ ਦੂਜੀ ਧਿਰ ਬਾਹਰ ਜਾ ਕੇ ਸੱਟ ਲਾ ਕੇ ਦੁਬਾਰਾ ਆ ਗਈ ਆ, ਤੇ ਕੋਈ ਐਵੇਂ ਦਾ ਤਾਂ ਨਹੀਂ ਇੱਕ ਇੱਕ ਵਾਰੀ ਐਕਸਰਾ ਹੋਇਆ ਜੀ?
ਨਹੀਂ ਨਹੀਂ, ਹਾਂਜੀ ਹਾਂਜੀ, ਇੱਕੇ ਵਾਰੀ ਐਕਸਰੇ ਹੋਇਆ। ਐਕਸਰੇ ਤਾਂ ਸਵੇਰ ਦੇ ਹੋ ਗਏ ਹੋਏ।